ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੀ ਧੁੰਨ ਪੰਜਵੀਂ ਵਡਹੰਸ ਕੀ ਵਾਰ ਮਹੱਲਾ ਚੌਥਾ ਲਲਾ ਬਹਿਲੀਮਾ ਕੀ ਧੁੰਨ ਗਾਵਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਲਲਾ ਅਤੇ ਬਹਿਲੀਮਾ ਦੋਨੋਂ ਪੜੋਸੀ ਰਾਜਾ ਸਨ। ਲਲਾ ਦਾ ਇਲਾਕਾ ਖੁਸ਼ਕ ਔਰ ਬਹਿਲੀਮਾ ਦਾ ਸਰਸਬਜ਼ ਸੀ। ਇਸ ਮੌਕੇ ਬਰਸਾਤ ਘੱਟ ਹੋਣ ਕਰਕੇ ਲਲਾ ਨੇ ਬਹਿਲੀਮਾ ਪਾਸੋਂ ਨਿੱਤ ਵਹਿਣ ਵਾਲੀ ਕੂਲ ਦਾ ਪਾਣੀ ਮੰਗਿਆ, ਪਰ ਪੈਦਾਵਾਰ ਵਿੱਚੋਂ ਛੇਵਾਂ ਹਿੱਸਾ ਦੇਣਾ ਮਨਜ਼ੂਰ ਕੀਤਾ। ਪਰ ਫਸਲ ਤਿਆਰ ਹੋਣ ਪਰ ਲਲਾ ਰਾਜਾ ਆਪਣੇ ਕੀਤੇ ਹੋਏ ਬਚਨਾਂ ਤੋਂ ਫਿਰ ਗਿਆ। ਆਪਣੇ ਕੀਤੇ ਇਕਰਾਰ ਮੂਜਬ ਬਹਿਲੀਮੇ ਨੂੰ ਕੁਝ ਨਾ ਦਿੱਤਾ, ਜਿਸ ਤੇ ਆਪਸ ਵਿੱਚ ਦੋਹਾਂ ਦੀ ਤਕੜੀ ਲੜਾਈ ਹੋ ਗਈ। ਅੰਤ ਨੂੰ ਲਲਾ ਹਾਰ ਗਿਆ। ਬਹਿਲੀਮੇ ਨੇ ਉਸ ਨੂੰ ਕੈਦ ਵਿੱਚ ਬੰਦ ਕਰ ਦਿੱਤਾ। ਆਪਣਾ ਛੇਵਾਂ ਹਿੱਸਾ ਵਸੂਲ ਕਰਕੇ ਮਗਰੋਂ ਉਸ ਨੂੰ ਛੱਡ ਦਿੱਤਾ ਅਤੇ ਉਸ ਦਾ ਰਾਜ ਉਸ ਦੇ ਹਵਾਲੇ ਕਰ ਦਿੱਤਾ। ਤਿਸ ਪਰ ਢਾਡੀਆਂ ਨੇ ਵਾਰ ਇਸ ਤਰ੍ਹਾਂ ਗਾਇਨ ਕੀਤੀ। ਕਾਲ ਲਲਾ ਦੇ ਦੇਸ਼ ਦਾ ਖੋਹਿਆ ਬਹਿਲੀਮਾ, ਹਿੱਸਾ ਛਠਾ ਮਨਾਇ ਕੈ ਜਲ ਲਹਿਰ ਧੀਮਾ। ਫਿਰਾਹੂ ਨਾ ਹੋਏ ਲਲਾ ਨੇ ਰਣ ਮੰਡਿਆ ਧੀਮਾ, ਭੇੜ ਦੁਹੰਗ ਦਿਸ ਮੱਚਿਆ ਸੱਟ ਪਾਈ ਅਜੀਮਾ। ਸਿਰ ਧੜ ਡਿਗੇ ਖੇਤ ਵਿੱਚ ਜਿਉ ਵਾਹਣ ਢੀਮਾ, ਮਾਰ ਲਲਾ ਬਹਿਲੀਮ ਨੇ ਰਣ ਮੇ ਧਰ ਸੀਮਾ। ਇਸ ਤੇ ਤੁਕੀ ਪੌੜੀ ਨਾਲ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਵਡਹੰਸ ਦੀ ਵਾਰ ਦੀ ਪੌੜੀ ਗਾਇਨ ਕਰਨ ਦਾ ਹੁਕਮ ਦਿੱਤਾ। ਤੂੰ ਆਪੇ ਹੀ ਆਪ, ਆਪ ਹੈ ਆਪ ਕਾਰਣ ਕੀਆ। ਇਸੇ ਹੀ ਨਾਲ ਛੇਵੀਂ ਧੁੰਨ ਇੱਕ ਓੰਕਾਰ ਸਤਿਗੁਰ ਪ੍ਰਸਾਦ ਰਾਮਕਲੀ ਕੀ ਵਾਰ ਮਹੱਲਾ ਤੀਜਾ ਜੋਧੈ ਵੀਰੈ ਪੂਰਬਾਣੀ ਦੀ ਧੁਨੀ। ਯੋਧਾ ਅਤੇ ਵੀਰਾ ਦੋਨੋਂ ਸਕੇ ਭਰਾ ਸਨ। ਰਾਜਪੂਤ ਪੂਰਬਾਣੀ ਦੇ ਪੁੱਤਰ ਸੀ। ਲੱਖੀ ਜੰਗਲ ਦੇ ਮਸ਼ਹੂਰ ਧਾਵੜੀ ਸਨ। ਕਿਸੇ ਦੀ ਈਨ ਨਹੀਂ ਮੰਨਦੇ ਸਨ। ਬੜੇ ਬੜੇ ਅਮੀਰ ਸਰਦਾਰ ਜਿਸ ਵੇਲੇ ਅਕਬਰ ਬਾਦਸ਼ਾਹ ਪਾਸ ਡਾਲੀਆਂ ਲੈ ਕੇ ਆਉਂਦੇ ਸਨ, ਉਸ ਵੇਲੇ ਰਾਹ ਵਿੱਚ ਇਹ ਦੋਨੋਂ ਭਾਈ ਲੁੱਟ ਲੈਂਦੇ ਸਨ। ਕਈ ਵਾਰ ਇਹਨਾਂ ਸ਼ਾਹੀ ਖਜ਼ਾਨਿਆਂ ਨੂੰ ਵੀ ਲੁੱਟਿਆ। ਤਾਂ ਅਕਬਰ ਬਾਦਸ਼ਾਹ ਪਾਸ ਆ ਕੇ ਲੋਕਾਂ ਨੇ ਫਰਿਆਦ ਕੀਤੀ ਕਿ ਰਾਹ ਵਿੱਚ ਦੋ ਧਾੜਵੀ ਹਨ, ਜੋ ਅਸੀਂ ਆਪ ਵਾਸਤੇ ਡਾਲੀਆਂ ਲਿਆਉਂਦੇ ਹਾਂ ਤਾਂ ਉਹ ਜ਼ਬਰਦਸਤੀ ਖੋਹ ਲੈਂਦੇ ਹਨ। ਇਹ ਗੱਲ ਸੁਣ ਕੇ ਬਾਦਸ਼ਾਹ ਨੇ ਬੰਦੋਬਸਤ ਕਰਨ ਲਈ ਆਪਣੀ ਫੌਜ ਭੇਜੀ। ਤਿਸ ਵੇਲੇ ਦੋਨਾਂ ਭਰਾ ਸ਼ਾਹੀ ਫੌਜ ਨਾਲ ਚੰਗਾ ਮੁਕਾਬਲਾ ਕਰਕੇ ਅਖੀਰ ਨੂੰ ਮਰ ਗਏ। ਭੱਟਾਂ ਨੇ ਇਹਨਾਂ ਦੀ ਵਾਰ ਸੁਣਾਈ। ਯੋਧ ਵੀਰ ਪੂਰਬਾਣੀਏ ਦੋ ਗੱਲਾਂ ਕਰੀ ਕਰਾਰੀਆਂ, ਫੌਜ ਚੜ੍ਹਾਈ ਬਾਦਸ਼ਾਹ ਅਕਬਰ ਰਣ ਭਾਰੀਆਂ। ਸਨਮੁਖ ਹੋਏ ਰਾਜਪੂਤ ਸੁਰਤੀ ਰਣਕਾਰੀਆਂ, ਧੂਹ ਮਿਆਨੋਂ ਕੱਢੀਆਂ ਬਿਜਲ ਚਮਕਾਰੀਆਂ। ਇੰਦਰ ਸਣੇ ਅਪਸਰਾਂ ਮਿਲ ਕਰਨ ਜੁਹਾਰੀਆਂ, ਇਹੀ ਕੀਤੀ ਜੋਧ ਵੀਰ ਬਾਦਸ਼ਾਹੀ ਗੱਲਾਂ ਸਾਰੀਆਂ। ਇਸ ਛੇ ਤੁਕੀ ਪੌੜੀ ਨਾਲ ਰਾਮਕਲੀ ਦੀ ਵਾਰ ਤੇ ਛੇ ਤੁਕੀ ਪੌੜੀ ਗਾਇਨ ਕਰਨ ਦਾ ਹੁਕਮ ਸਤਿਗੁਰਾਂ ਨੇ ਦੇ ਦਿੱਤਾ। ਸੱਚਾ ਤਖਤ ਰਚਾਇਆ ਬੈਸਣ ਕੋ ਜਾਈ। ਇਸ ਰਾਮਕਲੀ ਦੀ ਪਹਿਲੀ ਪੌੜੀ ਦੀ ਛੇਵੀਂ ਤੁਕ, ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ, ਗੁਰੂ ਸਾਹਿਬ ਜੀ ਨੇ ਇੱਕ ਵਾਰੀ ਲਿਖ ਕੇ ਅੱਗੇ ਰਹਾਉ ਲਿਖ ਦਿੱਤਾ। ਰਹਾਉ ਲਿਖਣ ਦਾ ਤਾਤਪਰਜ ਇਹ ਹੈ ਕਿ ਇਸ ਛੇਵੀਂ ਤੁਕ ਨੂੰ ਅੱਗੇ ਹਰ ਪੌੜੀ ਦੇ ਅਖੀਰ ਪੜ੍ਹੀ ਜਾਣਾ। ਇਹ ਨਿਯਮ ਵਾਲੀ ਗੱਲ ਹੈ, ਕਿਉਂਕਿ ਬਾਈ ਬਾਰਾਂ ਵਿੱਚੋਂ ਹੋਰ ਕਿਸੇ ਬਾਰ ਦੀ ਪੌੜੀ ਵਿੱਚ ਰਹਾਉ ਪਦ ਨਹੀਂ ਆਉਂਦਾ। ਦੂਜਾ ਕਾਰਨ ਇਹ ਹੈ ਕਿ ਯੋਧਾ ਵੀਰੇ ਦੀ ਪੌੜੀ ਜੋ ਗਾਈ ਹੈ, ਉਹ ਛੇ ਤੁਕੀ ਹੈ। ਉਸ ਅਨੁਸਾਰ ਰਾਮਕਲੀ ਬਾਰ ਦੀ ਪੌੜੀ ਵੀ ਛੇ ਤੁਕੀ ਪੂਰੀ ਹੋਣੀ ਚਾਹੀਦੀ ਹੈ। ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਲਗੀਧਰ ਮਹਾਰਾਜ ਜੀ ਨੇ ਕਥਾ ਸੁਣਾ ਕੇ ਜੋ ਭਾਈ ਸਾਹਿਬ ਮਨੀ ਸਿੰਘ ਜੀ ਨੂੰ ਹੁਕਮ ਕੀਤਾ ਹੈ, ਉਹ ਪਰੰਪਰਾ ਰੀਤੀ ਨਾਲ ਜੋ ਟਕਸਾਲ ਚੱਲੀ ਆਉਂਦੀ ਹੈ, ਉਸ ਟਕਸਾਲ ਦਾ ਮੁੱਖ ਸਿਧਾਂਤ ਵੀ ਇਹੋ ਹੀ ਹੈ। ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ ਵਾਲੀ ਤੁਕ ਹਰ ਵੇਰਾਂ ਜ਼ਰੂਰ ਪੜ੍ਹਨੀ ਚਾਹੀਦੀ ਹੈ। ਉਂਝ ਹਰ ਇੱਕ ਪੌੜੀ ਵਿੱਚ ਪਹਿਲੀਆਂ ਚਾਰ ਤੁਕਾਂ ਨਾਲ ਪੰਜਵੀਂ ਤੁਕ ਦਾ ਤੁਕਾਂਤ ਵੀ ਵੱਖਰਾ ਹੀ ਹੈ। ਇਸ ਵਾਸਤੇ ਇਹ ਤੁਕ ਪੜ੍ਹ ਕੇ ਹੀ ਤੁਕਾਂਤ ਪੂਰਾ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।